ਸਵਾਗਤ ਹੈ ਤੁਹਾਡਾ ਸਾਡੇ ਚੈਨਲ Kamal fashion suit ਤੇ। ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਨਮਸਤੇ। ਆਪਾਂ ਜਿਹੜੀ ਅੱਜ ਵਾਲੀ ਵੀਡੀਓ ਤੁਹਾਡੇ ਲਈ ਲੈ ਕੇ ਆਏ, ਉਹ ਵੀਡੀਓ ਹੈਗੀ ਕਿ ਦੇਖੋ ਆਪਾਂ ਨਾਪ ਦੇ ਹਿਸਾਬ ਨਾਲ, ਹਲਕੇ ਭਾਰੇ ਦੇ ਨਾਪ ਦੇ ਹਿਸਾਬ ਨਾਲ ਪਲੇਟਾਂ ਦੇ ਨਿਸ਼ਾਨ ਲਗਾਉਣ ਦਾ ਤਰੀਕਾ ਤੁਹਾਨੂੰ ਪ੍ਰੋਪਰ ਜਿਹੜੀ ਆਪਾਂ ਜਾਣਕਾਰੀ ਦੇਵਾਂਗੇ। ਇਹਦੇ ਵਿੱਚ ਤੁਹਾਨੂੰ ਦੱਸਾਂਗੇ ਵੀ ਸਾਨੂੰ ਜਿਹੜੇ ਬੜੇ ਕਮੈਂਟ ਆ ਰਹੇ ਸੀਗੇ ਵੀ ਸਾਨੂੰ ਪਲੇਟਾਂ ਬਾਰੇ ਦੱਸਿਆ ਜਾਵੇ ਤੇ ਅਲੱਗ-ਅਲੱਗ ਨਾਪ ਦੇ ਬਾਰੇ ਜਿਹੜਾ ਸਮਝਾਇਆ ਜਾਵੇ। ਆਪਾਂ ਹਰ ਇੱਕ ਚੀਜ਼ ਜਿਹੜੀ ਤੁਹਾਡੇ ਲਈ ਪ੍ਰੋਪਰ ਅੱਜ ਲੈ ਕੇ ਆਏਗੇ ਕਿ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਜ਼ਰੂਰ ਦੇਖਣਾ, ਧਿਆਨ ਦੇ ਨਾਲ ਦੇਖਣਾ। ਚੈਨਲ ਤੇ ਜੇਕਰ ਨਵੇਂ ਆਏ ਹੋ, ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਤਾਂ ਜੋ ਨਵੀਂ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਜਲਦ ਮਿਲ ਸਕੇ। ਇਹ ਵੀਡੀਓ ਦੇ ਵਿੱਚ ਜਿਹੜੇ ਪਲੇਟਾਂ ਦੇ ਨਿਸ਼ਾਨ ਨੇ, ਹਲਕੇ ਭਾਰੀ ਨਾਪ ਦੇ ਹਿਸਾਬ ਨਾਲ ਆਪਾਂ ਤੁਹਾਨੂੰ ਦੱਸਾਂਗੇ ਵੀ ਜਿਹੜੇ ਪਲੇਟਾਂ ਦੇ ਨਿਸ਼ਾਨ ਲਗਾਉਣੇ ਨੇ ਤੇ ਕਿਸ ਤਰੀਕੇ ਨਾਲ ਆਪਾਂ ਮਾਰਜਨ ਲੈਣਾਗਾ, ਕਿਸ ਤਰੀਕੇ ਨਾਲ ਆਪਾਂ ਉਹਨਾਂ ਦੀ ਕਟਾਈਆਂ ਕਰਨੀਆਂ, ਹਰ ਇੱਕ ਚੀਜ਼ ਤੁਹਾਨੂੰ ਪੂਰੀ ਬਰੀਕੀ ਦੇ ਨਾਲ ਦੱਸਾਂਗੇ। ਆਓ ਆਪਾਂ ਵੀਡੀਓ ਤੁਹਾਨੂੰ ਸ਼ੁਰੂ ਕਰਦੇ ਹਾਂ, ਆਪਾਂ ਤੁਹਾਨੂੰ ਸਮਝਾਉਂਦੇ ਆਂਗੇ ਪਲੇਟਾਂ ਦੇ ਨਿਸ਼ਾਨ ਲਗਾਉਣ ਦਾ ਤਰੀਕਾ। ਇਹ ਹੈਗਾ ਆਪਣੇ ਕੋਲੇ ਦੇਖੋ ਜਿਹੜਾ ਨਾਪ ਹੈਗਾ ਪੱਚੀ ਇੰਚ ਛਾਤੀ ਹੈਗੀ, ਸਾਢੇ ਬਾਰਾਂ ਤੇ ਪਲੇਟ ਇਹਨਾਂ ਦਾ ਜਿਹੜਾ ਰੈਡੀ ਹੈਗਾ। ਫੇਰ ਹੈਗਾ ਛਾਤੀ ਦਾ ਨਾਪ ਹੈਗਾ ਅਠਾਰਾਂ ਇੰਚ ਤੇ ਪਲੋਈ ਹੈਗੀ ਦਸ ਇੰਚ ਤੇ ਤਿਆਰ। ਤੇ ਇਹਨਾਂ ਦਾ ਆਪਾਂ ਤੁਹਾਨੂੰ ਮਾਰਜਨ ਦੱਸਾਂਗੇ ਵੀ ਕਿਸ ਤਰੀਕੇ ਨਾਲ ਕਿੰਨਾ ਕਿੰਨਾ ਲੈਣਾਗਾ, ਹਰ ਇੱਕ ਚੀਜ਼ ਤੁਹਾਨੂੰ ਪੂਰੀ ਗੌਰ ਦੇ ਨਾਲ ਦੱਸਾਂਗੇ। ਦੇਖੋ ਇਹ ਹੈਗਾ ਆਪਣੇ ਕੋਲ ਇੱਕ ਚਾਰਟ ਪੇਪਰ। ਇਹ ਚਾਰਟ ਪੇਪਰ ਹੈ ਜਿਹੜਾ ਆਪਾਂ ਦੇਖੋ ਫੋਲਡ ਕਰ ਲਿਆ। ਇਹਨੂੰ ਫੋਲਡ ਕਰਕੇ ਆਪਾਂ ਇਹਦੇ ਉੱਪਰ ਤੁਹਾਨੂੰ ਦੱਸਾਂਗੇ ਨਿਸ਼ਾਨ ਲਗਾਉਣ ਦਾ ਤਰੀਕਾ ਵੀ ਜਿਹੜੇ ਨਿਸ਼ਾਨ ਲਗਾਉਣੇ ਨੇ ਆਪਾਂ ਕਿੱਦਾਂ ਕਿੱਦਾਂ ਮਾਰਜਨ ਲੈਣਾ ਤੇ ਕਿੱਦਾਂ ਕਿੱਦਾਂ ਆਪਾਂ ਇਹਦੇ ਵਿੱਚ ਪਲੇਟਾਂ ਦੇ ਜਿਹੜੇ ਗੈਪ ਦੇਣੇ ਤੇ ਕਿੰਨਾ ਆਪਾਂ ਲੰਬਾ ਪਲੇਟ ਪਾਉਣਾਗਾ, ਹਰ ਇੱਕ ਚੀਜ਼ ਤੁਹਾਨੂੰ ਪੂਰੀ ਬਰੀਕੀ ਨਾਲ ਸਮਝਾਵਾਂਗੇ। ਦੇਖੋ ਇਹ ਚਾਰਟ ਦੇ ਉੱਪਰ ਆਪਾਂ ਤੁਹਾਨੂੰ ਦੱਸਾਂਗੇ ਵੀ ਜਿਹੜਾ ਇਹ ਮਾਰਜਨ ਹੈਗਾ। ਹੁਣ ਤੁਸੀਂ ਸਭ ਤੋਂ ਪਹਿਲਾਂ ਕੀ ਕਰਨਾਗਾ, ਸਭ ਤੋਂ ਪਹਿਲਾਂ ਆਪਾਂ ਇਹਨਾਂ ਦੇ ਫਰੰਟ ਦਾ ਨਿਸ਼ਾਨ ਲਗਾਉਣਾਗਾ। ਹੁਣ ਮੰਨ ਕੇ ਚੱਲੋ ਜਿਹੜੀ ਹੈਗੀ ਆਪਣੀ ਪੰਦਰਾਂ ਇੰਚ ਛਾਤੀ ਤੇ ਉਹਦੇ ਵਿੱਚ ਆਪਾਂ ਪਾਵਾਂਗੇ ਤੇਰਾਂ ਇੰਚ ਫਰੰਟ, ਤੇ ਜਿਹੜਾ ਹੈਗਾ ਆਪਣੇ ਕੋਲ ਅਠਾਰਾਂ ਇੰਚ ਛਾਤੀ, ਇਹਦੇ ਵਿੱਚ ਪਾਵਾਂਗੇ ਆਪਾਂ ਬਾਰਾਂ ਇੰਚ ਫਰੰਟ। ਇਹਦੇ ਵਿੱਚ ਤੁਹਾਨੂੰ ਆਪਾਂ ਸਮਝਾਉਣੇ ਆ। ਹੁਣ ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਦੱਸ ਦਿਆਂਗੇ ਪਤਲੇ ਨਾਪ ਦੇ ਹਿਸਾਬ ਨਾਲ। ਪਤਲੇ ਨਾਪ ਦੇ ਹਿਸਾਬ ਦੇ ਨਾਲ ਆਪਾਂ ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਿਆਂ, ਦੇਖੋ ਆਪਾਂ ਲਾਵਾਂਗੇ ਫਰੰਟ ਦਾ ਨਿਸ਼ਾਨ। ਫਰੰਟ ਦਾ ਨਿਸ਼ਾਨ ਲਗਾਵਾਂਗੇ ਆਪਾਂ ਸਿਰਫ ਦੇਖੋ ਬਾਰਾਂ ਇੰਚ ਦੀ, ਬਾਰਾਂ ਇੰਚ ਫਰੰਟ ਰੈਡੀ ਹੈ ਇਹਨਾਂ ਦਾ, ਤਾਂ ਆਪਾਂ ਬਾਰਾਂ ਇੰਚ ਤੇ ਹੀ ਨਿਸ਼ਾਨ ਲਗਾਵਾਂਗੇ। ਤੇ ਹੁਣ ਆਪਾਂ ਲਗਾਉਣਾ ਇਹਨਾਂ ਦੇ ਮੋਢੇ ਦਾ ਨਿਸ਼ਾਨ। ਮੋਢੇ ਦਾ ਨਿਸ਼ਾਨ ਲਗਾਵਾਂਗੇ ਆਪਾਂ ਸਾਢੇ ਛੇ ਇੰਚ ਤੇ, ਤੇ ਇਧਰੋਂ ਵੀ ਆਪਾਂ ਜਿਹੜਾ ਨਿਸ਼ਾਨ ਲਗਾਉਣਾਗਾ ਆਪਾਂ ਬਾਰਾਂ ਇੰਚ ਤੇ, ਯਾਨੀ ਕਿ ਛੇ ਇੰਚ ਤੇ। ਇਹ ਨਿਸ਼ਾਨ ਨੂੰ ਆਪਾਂ ਦੇਖੋ ਬਿਲਕੁਲ ਇਹਦੇ ਨਾਲ ਸਿੱਧਾ ਕਰ ਲਾਂਗੇ। ਇਹ ਨਿਸ਼ਾਨ ਨੂੰ ਵੀ ਆਪਾਂ ਬਿਲਕੁਲ ਸਕੇਲ ਨਾਲ ਸਿੱਧਾ ਕਰ ਲਾਂਗੇ। ਇਹ ਨਿਸ਼ਾਨ ਸਿੱਧੇ ਕਰਨ ਤੋਂ ਬਾਅਦ ਹੁਣ ਦੇਖੋ ਆਪਾਂ ਕੀ ਕਰਨਾਗਾ, ਜਿਹੜਾ ਆਪਾਂ ਰੇਪ ਪਲੇਟ ਲੈਣਾ ਉਹ ਕਿਸ ਤਰ੍ਹਾਂ ਲੈਣਾਗਾ। ਸਭ ਤੋਂ ਪਹਿਲਾਂ ਆਪਾਂ ਇਹਨਾਂ ਦੇ ਉੱਪਰ ਦੇਖੋ ਇੱਕ ਮਾਰਜਨ ਲਗਾਵਾਂਗੇ ਇਸ ਤਰ੍ਹਾਂ। ਪਲੇਟ ਇਹਨਾਂ ਦੀ ਪਤਲੇ ਨਾਪ ਦੀ ਪਲੇਟ ਹੈਗੀ, ਦੇਖੋ ਪਲੋਈ ਜਿਹੜੀ ਉੱਪਰੋਂ ਦਸ ਇੰਚ ਤੇ ਤਿਆਰ ਹੈ, ਤਾਂ ਇਹ ਨਿਸ਼ਾਨ ਆਪਾਂ ਸਾਢੇ ਦਸ ਇੰਚ ਤੇ ਲਗਾਵਾਂਗੇ। ਇਹ ਸਾਢੇ ਦਸ ਇੰਚ ਤੇ ਆਪਾਂ ਤਾਂ ਲਗਾਇਆ ਕਿਉਂਕਿ ਅੱਧਾ ਇੰਚ ਆਪਣਾ ਜਿਹੜਾ ਉੱਪਰ ਮਾਰਜਨ ਚਲਾ ਜਾਊ, ਜਦੋਂ ਆਪਾਂ ਗਲੇ ਅਟੈਚ ਕਰਾਂਗੇ ਉਹਦੇ ਵਿੱਚ ਆਪਣਾ ਸਿਲਾਈ ਦੇ ਵਿੱਚ ਆ ਜਾਊ ਅੱਧਾ ਇੰਚ, ਤਾਂ ਜਿਹੜੀ ਆਪਣੀ ਪਲੋਈ ਹੈਗੀ ਉਹ ਆਪਣੀ ਦਸ ਇੰਚ ਤਿਆਰ ਰਹਿ ਜੂਗੀ, ਜਿੰਨੀ ਆਪਣੀ ਸ਼ਰਟ ਦੀ ਤਿਆਰ ਹੈਗੀ। ਤਾਂ ਇਹ ਨਿਸ਼ਾਨ ਨੂੰ ਆਪਾਂ ਬਿਲਕੁਲ ਸਿੱਧਾ ਕਰ ਲਾਂਗੇ ਇਸ ਤਰ੍ਹਾਂ।
ਹੁਣ ਆ ਗਿਆ ਇਹਦੇ ਵਿੱਚ ਪਲੇਟ ਲੰਬਾ ਪਾਉਣ ਦਾ ਤਰੀਕਾ। ਜਿਹੜੇ ਆਪਾਂ ਪਲੇਟ ਲੰਬੀ ਪਾਉਣੀ ਹੈ, ਉਹ ਆਪਾਂ ਪਾਉਣੀ ਹੈ ਕਿ ਦੇਖੋ ਇਹਦੇ ਵਿੱਚ ਸੱਤ ਇੰਚ, ਸੱਤ ਇੰਚ। ਇਹ ਪਲੇਟ ਨੂੰ ਆਪਾਂ ਬਿਲਕੁਲ ਸਿੱਧਾ ਕਰ ਲਾਂਗੇ। ਇਹ ਲਗਾਉਣ ਤੋਂ ਬਾਅਦ ਨਿਸ਼ਾਨ ਆਪਾਂ ਨੇ ਲਾਉਣਾ ਇਹਨਾਂ ਦੀ ਸਾਈਡ ਸਿਲਾਈ ਦਾ ਨਿਸ਼ਾਨ। ਸਾਈਡ ਸਿਲਾਈ ਹੈਗੀ ਆ ਇਹਨਾਂ ਦੀ ਯਾਨੀ ਕਿ ਚੌਦਾਂ ਇੰਚ ਤਿਆਰ, ਤਾਂ ਆਪਾਂ ਪੰਦਰਾਂ ਇੰਚ ਤੇ ਨਿਸ਼ਾਨ ਲਗਾ ਲਿਆ, ਦੇਖੋ ਇਸ ਤਰ੍ਹਾਂ। ਹੁਣ ਆਪਾਂ ਲਾਉਣਾ ਇਹਨਾਂ ਦੇ ਛਾਤੀ ਦਾ ਨਿਸ਼ਾਨ। ਛਾਤੀ ਹੈਗੀ ਦੇਖੋ ਅਠਾਰਾਂ ਇੰਚ ਦਾ, ਆਪਾਂ ਉੱਨੀ ਇੰਚ ਤੇ ਲਗਾਵਾਂਗੇ, ਇੱਕ ਇੰਚ ਵੱਧ ਕੇ ਇਸ ਤਰ੍ਹਾਂ। ਇਸ ਤੋਂ ਬਾਅਦ ਹੁਣ ਆਪਾਂ ਪਲੇਟ ਦੇ ਵਿੱਚ ਜਿਹੜੀ ਗੈਪ ਦੇਣੀ ਹੈ, ਉਹ ਆਪਾਂ ਦੇਣੀ ਹੈ ਕਿ ਦੇਖੋ ਅਠਾਰਾਂ ਇੰਚ ਛਾਤੀ ਹੈ ਇਹਨਾਂ ਦੀ, ਤਾਂ ਆਪਾਂ ਦੇਵਾਂਗੇ ਗੈਪ ਸਾਢੇ ਛੇ ਇੰਚ, ਯਾਨੀ ਕਿ ਸਵਾ ਤਿੰਨ ਇੰਚ। ਇੱਥੋਂ ਵੀ ਆਪਾਂ ਦੇਵਾਂਗੇ ਸਵਾ ਤਿੰਨ ਇੰਚ ਗੈਪ। ਤਾਂ ਇਹ ਪਲੇਟ ਨੂੰ ਆਪਾਂ ਬਿਲਕੁਲ ਸਿੱਧਾ ਕਰ ਦਾਂਗੇ ਇਸ ਤਰ੍ਹਾਂ। ਉਸ ਤੋਂ ਬਾਅਦ ਹੁਣ ਆਪਾਂ ਪਾਉਣਾਗਾ ਰੇਪ ਪਲੇਟ। ਜਿਹੜਾ ਰੇਪ ਪਲੇਟ ਪਾਉਣਾਗਾ ਆਪਣਾ, ਜਿਹੜਾ ਇਹ ਲੰਬੇ ਵਾਲਾ ਪਲੇਟ ਹੈਗਾ, ਹਮੇਸ਼ਾ ਤੁਸੀਂ ਜਦੋਂ ਵੀ ਇਹ ਪਲੇ ਪਲੋਈ ਪਾਉਣੀ ਹੈ, ਟੇਢਾ ਪਲੋਈ ਜਿਹੜੀ ਇਹ ਆਪਣੀ ਹੈਗੀ ਕਮਰ ਵਾਲੀ ਪਲੋਈ, ਤਾਂ ਆਪਾਂ ਇਹ ਪਲੇਟ ਦਾ ਹਾਫ ਕਰ ਲਓ। ਯਾਨੀ ਕਿ ਦੇਖੋ ਆਪਣੇ ਸੱਤ ਇੰਚ ਦੀ ਗੈਪ ਹੈ, ਇਹਨੂੰ ਆਪਾਂ ਸਾਢੇ ਤਿੰਨ ਇੰਚ ਤੇ ਨਿਸ਼ਾਨ ਲਗਾ ਲਓ ਇਸ ਤਰ੍ਹਾਂ। ਇੱਥੇ ਨਿਸ਼ਾਨ ਲਗਾਉਣ ਤੋਂ ਬਾਅਦ ਇੱਥੋਂ ਆਪਾਂ ਇਸ ਨਿਸ਼ਾਨ ਨੂੰ ਇਹ ਨਿਸ਼ਾਨ ਦੇ ਨਾਲ ਬਿਲਕੁਲ ਸਿੱਧਾ ਕਰ ਦਾਂਗੇ ਪਹਿਲਾਂ ਇਸ ਤਰ੍ਹਾਂ। ਇਧਰੋਂ ਆਪਾਂ ਇਹ ਨਿਸ਼ਾਨ ਨੂੰ ਬਿਲਕੁਲ ਸਿੱਧਾ ਕਰ ਦਾਂਗੇ ਇਸ ਤਰ੍ਹਾਂ, ਤੁਸੀਂ ਦੇਖ ਸਕਦੇ ਹੋ। ਹੁਣ ਇਹਦੇ ਵਿੱਚ ਜਿਹੜੀ ਆਪਾਂ ਗੈਪ ਦੇਣੀ ਹੈਗੀ, ਇਹ ਅਠਾਰਾਂ ਇੰਚ ਛਾਤੀ ਹੈ, ਇਹਦੇ ਵਿੱਚ ਆਪਾਂ ਇਹ ਗੈਪ ਦੇਣੀ ਹੈਗੀ ਦੋ ਇੰਚ ਦੀ, ਸਿਰਫ ਦੋ ਇੰਚ ਦੀ। ਇੱਥੇ ਤੱਕ ਆਪਣਾ ਜਿਹੜਾ ਪਲੇਟ ਪੈ ਕੇ ਇਹ ਰੈਡੀ ਹੋਊਗਾ। ਜਿਹੜੀ ਆਪਾਂ ਗੈਪ ਦੇਣੀ ਹੈਗੀ ਇਸ ਸਾਈਡ ਵਾਲੀ, ਉਹ ਦੇਣੀ ਹੈਗੀ ਆਪਾਂ ਢਾਈ ਇੰਚ ਦੀ, ਉਸ ਤੋਂ ਜ਼ਿਆਦਾ ਨਹੀਂ ਦੇਣੀ। ਇਹ ਪਲੇਟ ਆਪਣਾ ਪਊਗਾ ਇਸ ਸਾਈਡ ਤੋਂ। ਹੁਣ ਆ ਗਿਆ ਆਪਣਾ ਦੇਖੋ ਕਮਰ ਦਾ ਨਿਸ਼ਾਨ। ਕਮਰ ਹੈਗੀ ਆਪਣੀ ਸੋਲਾਂ ਇੰਚ, ਤਾਂ ਇਹ ਤੋਂ ਸਤਾਰਾਂ ਤੇ ਅਠਾਰਾਂ ਇੰਚ। ਇਹ ਆਪਾਂ ਤਾਂ ਲੈਤਾ ਕਿਉਂਕਿ ਇੱਕ ਇੰਚ ਆਪਣਾ ਉਧਰਲੀ ਸਾਈਡ ਤੇ ਚਲਾ ਜਾਊ, ਇੱਕ ਇੰਚ ਆਪਣਾ ਦੂਸਰੀ ਸਾਈਡ ਤੇ, ਕਿਉਂਕਿ ਇਹਦੇ ਵਿੱਚ ਆਪਣੀ ਜਿਹੜੀ ਪਲੋਈ ਹੈਗੀ ਡੂੰਘੀ ਪਊਗੀ। ਇਹ ਨਿਸ਼ਾਨ ਨੂੰ ਬਿਲਕੁਲ ਇਸ ਤਰ੍ਹਾਂ ਆਪਾਂ ਨਿਸ਼ਾਨ ਦੇ ਦਾਂਗੇ ਇਸ ਤਰ੍ਹਾਂ। ਇਹ ਆਪਣਾ ਦੇਖੋ ਸ਼ਰਟ ਦਾ ਹੋ ਗਿਆ। ਹੁਣ ਇਹਦੇ ਵਿੱਚ ਆਪਾਂ ਮਾਰਜਨ ਦਾ ਨਿਸ਼ਾਨ ਲਗਾਉਣਾਗਾ। ਜਿੰਨੀ ਆਪਣੀ ਫੱਟੀ ਚੌੜੀ ਹੈ, ਇਹਦੇ ਵਿੱਚ ਇੰਨਾ ਹੀ ਮੈਂ ਮਾਰਜਨ ਲਗਾਉਂਗੀ। ਦੇਖੋ ਆਪਣੀ ਸਾਈਡ ਵਾਲੀ ਸਿਲਾਈ ਦੇ ਵਿੱਚ ਇਹਦਾ ਮਾਰਜਨ ਆਪਾਂ ਦਬਾ ਦੇਣਾਗਾ ਇਸ ਤਰ੍ਹਾਂ। ਇਹ ਸਿਰਫ ਆਪਾਂ ਤੁਹਾਨੂੰ ਫਰੰਟ ਫਰੰਟ ਤੇ ਕਟਾਈਆਂ ਸਮਝਾ ਰਹੇ ਹਾਂ। ਹੁਣ ਜਿਹੜੀ ਇਹਦੇ ਵਿੱਚ ਆਪਾਂ ਮੋਢੇ ਦੀ ਗਲਾਈ ਪਾਉਣੀ ਹੈ, ਉਹ ਪਾਉਣੀ ਆਪਾਂ ਦੇਖੋ ਡੇਢ ਇੰਚ ਆਪਾਂ ਇਸ ਸਾਈਡ ਤੋਂ ਪਾਵਾਂਗੇ, ਡੇਢ ਇੰਚ ਆਪਾਂ ਇਸ ਸਾਈਡ ਤੋਂ ਪਾਵਾਂਗੇ। ਹੁਣ ਇਹਦੀ ਆਪਾਂ ਗਲਾਈ ਬਣਾਉਣੀ ਹੈਗੀ। ਹਮੇਸ਼ਾ ਆਪਾਂ ਜਦੋਂ ਵੀ ਸੂਟ ਦੀ ਕਟਾਈ ਕਰਦੇ ਤਾਂ ਡੇਢ ਡੇਢ ਦਾ ਜਿਹੜਾ ਮਾਰਜਨ ਆਪਾਂ ਇਸੇ ਤਰ੍ਹਾਂ ਹੀ ਲਗਾਉਣਾਗਾ। ਹੁਣ ਇੱਥੋਂ ਮੈਂ ਇਹਦੇ ਵਿੱਚ ਗਲਾਈ ਪਾਉਂਗੀ, ਦੇਖੋ ਇਸ ਤਰ੍ਹਾਂ।
ਇਹਦੇ ਵਿੱਚ ਆ ਗਈ ਦੇਖੋ ਗੋਲਾਈ। ਇਸ ਤੋਂ ਬਾਅਦ ਇਹਦੇ ਵਿੱਚ ਆਪਾਂ ਫਰੰਟ ਗਲਾ ਕਿੰਨਾ ਪਾਵਾਂਗੇ? ਜੇਕਰ ਆਪਾਂ ਡੀਪ ਪਹਿਨਦੇ ਤਾਂ ਆਪਾਂ ਡੀਪ ਦੇ ਹਿਸਾਬ ਨਾਲ ਲਗਾਵਾਂਗੇ, ਜੇ ਆਪਾਂ ਨਾਰਮਲ ਪਹਿਨਦੇ ਤਾਂ ਨਾਰਮਲ ਦੇ ਹਿਸਾਬ ਨਾਲ ਲਗਾਵਾਂਗੇ। ਤਾਂ ਜਿਹੜਾ ਆਪਾਂ ਇਹਦੇ ਵਿੱਚ ਗਲਾ ਗਾ ਦੇਖੋ ਸਾਢੇ ਛੇ ਇੰਚ। ਦੇਖੋ ਇੱਕ ਤਾਂ ਆਪਾਂ ਗਲਾ ਮਿਣ ਲੈਂਦੇ ਹੈਗੇ ਇਸ ਤਰ੍ਹਾਂ। ਆਪਾਂ ਇਸ ਤਰ੍ਹਾਂ ਗਲਾ ਕਦੇ ਵੀ ਨਹੀਂ ਮਿਣਨਾ। ਜਦੋਂ ਵੀ ਆਪਾਂ ਕਸਟਮਰ ਦੇ ਗਲੇ ਦਾ ਨਾਪ ਲੈਣਾਗਾ ਤਾਂ ਆਪਾਂ ਦੇਖੋ ਇੱਥੋਂ ਆਪਾਂ ਪਹਿਲਾਂ ਨਿਸ਼ਾਨ ਲਗਾਵਾਂਗੇ, ਯਾਨੀ ਕਿ ਆਪਣੀ ਬਰੋਡ ਹੈਗੀ ਸਾਢੇ ਪੰਜ ਇੰਚ, ਯਾਨੀ ਕਿ ਪੌਣੇ ਤਿੰਨ ਇੰਚ। ਇੱਥੇ ਨਿਸ਼ਾਨ ਲਗਾ ਕੇ ਇੱਥੋਂ ਆਪਾਂ ਯਾਨੀ ਕਿ ਆਪਾਂ ਸਾਢੇ ਛੇ ਇੰਚ ਗਲਾ ਰੈਡੀ ਪਹਿਨਦੇ ਆ, ਤਾਂ ਇੱਥੋਂ ਇਹ ਨਿਸ਼ਾਨ ਆਊਗਾ ਦੇਖੋ ਸੱਤ ਇੰਚ ਤੇ। ਇਹ ਨਿਸ਼ਾਨ ਆਊਗਾ ਦੇਖੋ ਸੱਤ ਇੰਚ ਤੇ। ਇੱਥੋਂ ਵੀ ਮੈਂ ਦੇਖੋ ਇਹ ਪੌਣੇ ਤਿੰਨ ਇੰਚ ਤੇ ਨਿਸ਼ਾਨ ਲਗਾਉਂਗੀ। ਇਹ ਨਿਸ਼ਾਨ ਨੂੰ ਮੈਂ ਬਿਲਕੁਲ ਇਸ ਤਰ੍ਹਾਂ ਦੇਖੋ ਇਹਦਾ ਆਪਾਂ ਡੱਬਾ ਬਣਾ ਲਾਂਗੇ। ਇਹਦੇ ਵਿੱਚ ਆਪਾਂ ਬਣਾਉਣਾਗਾ ਇਹਦਾ ਫਰੰਟ ਵਾਲਾ ਨੈਕ। ਇਹਦੇ ਕੋ ਆਪਾਂ ਸਾਰੀਆਂ ਸਲਾਈਆਂ ਨਾ ਕੰਪਲੀਟ ਹੀ ਤੁਹਾਨੂੰ ਦੱਸੀਆਂ ਨੇ, ਨਿਸ਼ਾਨ ਲਗਾਉਣ ਦਾ ਤਰੀਕਾ ਦੱਸਿਆ ਹੈਗਾ। ਇਹਦੇ ਵਿੱਚ ਆਪਾਂ ਜਿਹੜੀ ਗਲੇ ਦੇ ਵਿੱਚ ਗੋਲਾਈ ਦੇਣੀ ਹੈ, ਇਹਨੂੰ ਆਪਾਂ ਇਸ ਤਰੀਕੇ ਦੇ ਨਾਲ, ਯਾਨੀ ਕਿ ਆਪਣਾ ਫਰੰਟ ਵਾਲਾ ਗਲਾ ਗਾ ਜਿਹੜਾ ਬਿਲਕੁਲ ਗੋਲ ਬਣ ਕੇ ਤਿਆਰ ਹੈਗਾ। ਇਸ ਤਰੀਕੇ ਨਾਲ ਦੇਖੋ ਆਪਾਂ ਇਹ ਜਿਹੜੇ ਪਲੇਟਾਂ ਦੇ ਨਿਸ਼ਾਨ ਇਹਦੇ ਉੱਪਰ ਲਗਾ ਸਕਦੇ ਆ। ਜਦੋਂ ਵੀ ਤੁਸੀਂ ਪਤਲੇ ਨਾਪ ਦਾ ਦੇਖੋ ਪਲੇਟਾਂ ਦੇ ਨਿਸ਼ਾਨ ਲਗਾਉਣੇ ਨੇ ਤਾਂ ਇਹ ਦੇਖੋ ਨਾਰਮਲੀ ਆਪਾਂ ਇਸੇ ਤਰੀਕੇ ਨਾਲ ਲਗਾਉਣੇ। ਆਪਾਂ ਸਭ ਤੋਂ ਪਹਿਲਾਂ ਸ਼ਰਟ ਦਾ ਨਾਪ ਲਵਾਂਗੇ ਜਾਂ ਆਪਾਂ ਕਸਟਮਰ ਦੇ ਪਹਿਨੇ ਹੋਏ ਸੂਟ ਦਾ ਨਾਪ ਲਵਾਂਗੇ। ਤਾਂ ਜਦੋਂ ਵੀ ਪਲੇਟਾਂ ਦੇ ਉੱਪਰ ਤੋਂ ਨਿਸ਼ਾਨ ਲਗਾਉਣਾ, ਸਿਰਫ ਅੱਧਾ ਇੰਚ ਵਧਾ ਕੇ ਹੀ ਲਗਾਉਣਾ, ਉਸ ਤੋਂ ਜ਼ਿਆਦਾ ਆਪਾਂ ਨਹੀਂ ਲਗਾ ਨੀਚੇ ਨੂੰ। ਜੇਕਰ ਆਪਾਂ ਇੱਕ ਇੰਚ ਵਧਾ ਕੇ ਲਗਾਵਾਂਗੇ ਤਾਂ ਉਹਦੇ ਨਾਲ ਕੀ ਹੋਊਗਾ, ਇੱਕ ਤਾਂ ਆਪਣਾ ਪਲੇਟ ਜ਼ਿਆਦਾ ਦੇਖੋ ਨੀਚੇ ਨੂੰ ਚਲਾ ਜਾਊਗਾ ਅੱਧਾ ਇੰਚ, ਤੇ ਉਹ ਅੱਧਾ ਇੰਚ ਚਲਾ ਜਾਊ, ਇਹ ਵਾਲਾ ਲੰਬਾ ਪਲੇਟ ਵੀ ਅੱਧਾ ਇੰਚ ਹੋਰ ਜ਼ਿਆਦਾ ਨੀਚੇ ਨੂੰ ਚਲਾ ਜਾਊ, ਜਿਹਦੇ ਨਾਲ ਆਪਣੀ ਦੇਖੋ ਕਮਰ ਤੇ ਹਿੱਪ ਤੇ ਪਲੇਟ ਦੇ ਵਿੱਚ ਥੋੜਾ ਜਿਹਾ ਅੰਤਰ ਰਹਿ ਜਾਊਗਾ, ਜਿਹਦੇ ਨਾਲ ਆਪਣਾ ਪਲੇਟ ਸਹੀ ਨਹੀਂ ਬੈਠਣਾ ਤੇ ਫਿਟਿੰਗ ਦੇ ਵਿੱਚ ਵੀ ਥੋੜੀ ਜਿਹੀ ਪ੍ਰੋਬਲਮ ਆਊਗੀ ਤੇ ਆਪਣੀ ਕਮਰ ਵਾਲੀ ਜਿਹੜੀ ਫਿਟਿੰਗ ਹੈਗੀ ਉਹ ਬਿਲਕੁਲ ਨਹੀਂ ਬਣਨੀ ਹੈਗੀ ਤੇ ਛਾਤੀ ਵਾਲੀ ਫਿਟਿੰਗ ਦੇ ਵਿੱਚ ਜਿਹੜੇ ਆਪਣੇ ਉੱਪਰ ਬੁਲਬੁਲੇ ਜਿਹੇ ਬਣਨ ਲੱਗ ਜਾਂਦੇ ਆ ਜਾਂ ਕੱਪੜਾ ਇਕੱਠਾ ਹੋਣ ਲੱਗ ਜਾਂਦਾ, ਉਹ ਸਾਰੀ ਚੀਜ਼ ਆਪਣੀ ਇਸ ਚੀਜ਼ ਦੇ ਵਿੱਚ ਆ ਜਾਂਦੀ ਹੈ। ਜਦੋਂ ਆਪਣੀ ਦੇਖੋ ਇਹ ਆਪਣੇ ਇਹ ਪਲੋਈਆਂ ਦੇ ਨਿਸ਼ਾਨ ਨਹੀਂ ਸਹੀ ਲੱਗੇ ਤਾਂ ਆਪਣੇ ਸੂਟ ਦੀ ਫਿਟਿੰਗ ਕਦੇ ਵੀ ਸਹੀ ਨਹੀਂ ਬਣਦੀ। ਤਾਂ ਹਮੇਸ਼ਾ ਆਪਾਂ ਨੂੰ ਧਿਆਨ ਰੱਖਣਾ ਪੈਂਦਾ ਵੀ ਜਿਹੜਾ ਆਪਾਂ ਪਲੇਟਾਂ ਦੇ ਨਿਸ਼ਾਨ ਲਗਾ ਰਹੇ ਹਾਂ ਕਿਸ ਤਰੀਕੇ ਨਾਲ ਲਗਾ ਰਹੇ ਆ, ਉਹ ਹਰ ਇੱਕ ਚੀਜ਼ ਨੂੰ ਤੁਸੀਂ ਗੌਰ ਦੇ ਨਾਲ ਸਮਝੋ, ਦੇਖੋ। ਤੇ ਹੁਣ ਆ ਗਈ ਦੇਖੋ ਪਲੇਟਾਂ ਦੀ ਡੂੰਘਾਈ, ਯਾਨੀ ਕਿ ਦੇਖੋ ਇਹ ਸੱਤ ਇੰਚ ਦੀ ਮੇਰੀ ਪਲੇਟ ਹੈਗੀ ਲੰਬੀ, ਤਾਂ ਇਹਦਾ ਸਾਢੇ ਤਿੰਨ ਇੰਚ ਤੁਸੀਂ ਹਾਫ ਕਰ ਲਓ। ਤਾਂ ਇਸ ਪਲੇਟ ਨੂੰ ਅੱਧੇ ਇੰਚ ਤੋਂ ਇੱਕ ਸੂਤ ਘੱਟ ਤੇ ਅੱਧੇ ਸੂਤ ਤੋਂ ਇੱਕ ਇੰਚ ਘੱਟ ਇਧਰੋਂ ਤੁਸੀਂ ਇਹ ਪਲੇਟ ਦਾ ਨਿਸ਼ਾਨ ਦੇਖੋ ਇਸ ਤਰੀਕੇ ਨਾਲ ਲਗਾ ਕੇ ਇਹ ਪਲੇਟ ਨੂੰ ਦੇਖੋ ਤੁਸੀਂ ਇਸ ਤਰ੍ਹਾਂ ਪਾਉਣਾ, ਬਿਲਕੁਲ ਇਸ ਤਰ੍ਹਾਂ।
ਇਹ ਜਦੋਂ ਤੁਸੀਂ ਪਲੇਟਾਂ ਇੰਨੀਆਂ ਡੂੰਘੀਆਂ ਪਾਓਗੇ ਤਾਂ ਤੁਹਾਡੇ ਸੂਟ ਦੀ ਜਿਹੜੀ ਫਿਟਿੰਗ ਹੈ ਪ੍ਰੋਪਰ ਆਊਗੀ ਤੇ ਜਿਹੜੀ ਬਹੁਤ ਜ਼ਿਆਦਾ ਸੋਹਣੀ ਬਣੂਗੀ। ਤੇ ਇਸੇ ਤਰ੍ਹਾਂ ਹੀ ਜਿਹੜੀ ਤੁਹਾਡੀਆਂ ਇਹ ਵਾਲੀਆਂ ਪਲੇਟਾਂ ਨੇ, ਇਹਨਾਂ ਨੂੰ ਵੀ ਤੁਸੀਂ ਇੱਥੋਂ ਅੱਧੇ ਇੰਚ ਦਾ ਮਾਰਜਨ ਲੈ ਕੇ ਦੇਖੋ ਪਲੇਟ ਨੂੰ ਲਾਉਂਗੇ ਇਸ ਤਰ੍ਹਾਂ, ਬਿਲਕੁਲ ਇਸ ਤਰ੍ਹਾਂ। ਇਸ ਤਰ੍ਹਾਂ। ਇਸੇ ਤਰ੍ਹਾਂ ਹੀ ਦੇਖੋ ਆਪਾਂ ਇਸ ਪਲੇਟ ਨੂੰ ਲਵਾਂਗੇ, ਕਿਉਂਕਿ ਇਹਦੇ ਵਿੱਚ ਆਪਣਾ ਮਾਰਜਨ ਹੈ ਜਿਹੜਾ ਇੰਨਾ ਹੀ ਜਾਊਗਾ ਅੱਧੇ ਇੰਚ ਦਾ, ਇਸ ਤਰ੍ਹਾਂ। ਇਸ ਤਰ੍ਹਾਂ ਦੇਖੋ ਬਿਲਕੁਲ ਆਹ ਤਰੀਕੇ ਨਾਲ ਤੁਸੀਂ ਪਲੇਟਾਂ ਪਾਉਣੀਆਂ ਨੇ। ਜੇਕਰ ਤੁਸੀਂ ਇਸ ਤਰੀਕੇ ਨਾਲ ਪਲੇਟਾਂ ਪਾਉਣੇ ਸਿੱਖ ਗਏ ਤਾਂ ਤੁਹਾਡਾ ਸੂਟ ਜਿਹੜਾ ਪ੍ਰੋਪਰ ਤਰੀਕੇ ਨਾਲ ਸਹੀ ਬਣੂਗਾ, ਪੂਰਾ ਵਧੀਆ ਬਣੂਗਾ, ਤੁਹਾਨੂੰ ਉਹਦੇ ਵਿੱਚ ਕੋਈ ਪ੍ਰੋਬਲਮ ਦਿੱਕਤ ਨਹੀਂ ਆਉਣੀ। ਤੇ ਉਸ ਤੋਂ ਬਾਅਦ ਆ ਗਈ ਦੇਖੋ ਆਪਣੀ ਇਹ ਵਾਲੀ ਕਟਾਈ ਦੀ। ਸਾਨੂੰ ਬੜਾ ਹੀ ਕਮੈਂਟ ਆਇਆ ਸੀਗਾ ਵੀ ਜਿਹੜੀ ਮੈਡਮ ਤੁਸੀਂ ਇਹ ਵਾਲੀ ਜਿਹੜੀ ਕਟਾਈ ਆਪਾਂ ਫਰੰਟ ਵਾਲੀ ਕਰ ਲਈ ਡੇਢ ਡੇਢ ਇੰਚ ਦਾ ਲਗਾ ਕੇ ਨਿਸ਼ਾਨ, ਤਾਂ ਤੁਸੀਂ ਕੀ ਕਰਨਾ ਹੈ, ਜਿਹੜੀ ਬੈਕ ਵਾਲੀ ਹੈ ਇਹ ਨਿਸ਼ਾਨੀ ਨੂੰ ਬਿਲਕੁਲ ਐਸੇ ਤਰੀਕੇ ਨਾਲ ਨਿਸ਼ਾਨ ਲਗਾਉਣਾਗਾ। ਇਹਦੇ ਵਿੱਚ ਆਪਾਂ ਦੇਖੋ ਕੁਝ ਵੀ ਨਹੀਂ ਮਿਲਣਾ ਵੀ ਇਹ ਕਿੰਨੇ ਇੰਚ ਤੇ ਕਟਾਈ ਪਾ ਰਿਹਾ ਹੈ, ਕਿੰਨੇ ਇੰਚ ਤੇ ਦੀ ਗਲਾਈ ਪਾ ਰਿਹਾ, ਕੁਝ ਵੀ ਨਹੀਂ ਮਿਲਣਾ। ਇਹਦੇ ਵਿੱਚ ਗਲਾਈ ਜਿਹੜੀ ਪਊਗੀ ਉਹ ਆਪਣੀ ਪਊਗੀ ਬੈਕ ਗਲੇ ਦੇ ਹਿਸਾਬ ਨਾਲ। ਜਿਵੇਂ ਕਿ ਆਪਣਾ ਬੈਕ ਗਲਾ ਹੈਗਾ ਸੱਤ ਇੰਚ, ਅੱਠ ਇੰਚ, ਨੌ ਇੰਚ, ਜਿੰਨਾ ਵੀ ਆਪਣਾ ਗਲਾ ਹੈਗਾ ਪੰਜ ਇੰਚ ਤੋਂ ਜ਼ਿਆਦਾ, ਤਾਂ ਤੁਸੀਂ ਇਹਦੇ ਵਿੱਚ ਕੀ ਕਰਨਗੇ, ਓਨੀ ਡੂੰਘਾਈ ਹੈ ਜਿਹੜੀ ਤੁਸੀਂ ਇਹਦੇ ਵਿੱਚ ਇਸ ਤਰੀਕੇ ਨਾਲ ਪਾ ਦੋਗੇ। ਜਦੋਂ ਇਹਦੇ ਨਾਲ ਇਸ ਤਰੀਕੇ ਨਾਲ ਤੁਸੀਂ ਡੂੰਘਾਈ ਪਾ ਦੋਗੇ ਤਾਂ ਜਿਹੜੀ ਬੈਕ ਤੋਂ ਤੁਹਾਡਾ ਕੱਪੜਾ ਨਹੀਂ ਇਕੱਠਾ ਹੋਣਾ, ਤੁਹਾਡਾ ਗਲਾ ਵੀ ਬਹੁਤ ਜ਼ਿਆਦਾ ਵਧੀਆ ਬਣੂਗਾ, ਤੁਹਾਡੇ ਮੋਢੇ ਡਿੱਗਣ ਦੀ ਕੋਈ ਪ੍ਰੋਬਲਮ ਨਹੀਂ ਆਉਣੀਗੀ। ਇਹ ਇਹ ਹੈਗਾ ਸੀ ਆਪਣਾ ਦੇਖੋ ਪਤਲਾ ਨਾਪ। ਹੁਣ ਦੇਖੋ ਇਸੇ ਚਾਰਟ ਦੇ ਉੱਪਰ ਤੁਹਾਨੂੰ ਸਮਝਾਵਾਂਗੇ ਆਪਾਂ ਭਾਰੀ ਨਾਪ ਦਾ। ਭਾਰੀ ਨਾਪ ਦੇ ਵਿੱਚ ਫਰੰਟ ਪਾਵਾਂਗੇ ਦੇਖੋ ਆਪਾਂ ਤੇਰਾਂ ਇੰਚ, ਤੇਰਾਂ ਇੰਚ ਤਿਆਰ ਆ ਤਾਂ ਆਪਾਂ ਤੇਰਾਂ ਇੰਚ ਹੀ ਲਵਾਂਗੇ, ਕਿਉਂਕਿ ਜੇਕਰ ਆਪਾਂ ਫਰੰਟ ਤੇ ਸਾਢੇ ਤੇਰਾਂ ਦੀ ਬਜਾਏ ਮੈਂ ਇੱਥੇ ਚੌਦਾਂ ਇੰਚ ਕੱਟੂੰਗੀ ਤਾਂ ਜਿਹੜਾ ਉਹ ਇੱਕ ਇੰਚ ਕੱਪੜਾ ਗਾ, ਦੇਖੋ ਜਦੋਂ ਗਲਾ ਪਾ ਕੇ ਆਪਣਾ ਉਹ ਗਲਾ ਬਰੋਡ ਹੋ ਜਾਂਦਾਗਾ, ਆਪਾਂ ਸ਼ਰਟ ਪਹਿਨਦੇ ਆ ਤਾਂ ਦੋਨੇ ਸਾਈਡਾਂ ਤੇ ਉਹ ਕੱਪੜਾ ਜਿਹੜਾ ਬਹੁਤ ਜ਼ਿਆਦਾ ਇਕੱਠਾ ਹੁੰਦਾਗਾ, ਜਿਹਦੇ ਨਾਲ ਬਹੁਤ ਸਾਰੀ ਦਿੱਕਤ ਪ੍ਰੋਬਲਮ ਆਉਂਦੀ ਹੈਗੀ ਆਪਾਂ ਨੂੰ ਤੇ ਸੂਟ ਆਪਣਾ ਸਹੀ ਜਿਹੜਾ ਨਹੀਂ ਬੈਠਦਾ। ਹੁਣ ਆਪਾਂ ਤਾਂ ਫਰੰਟ ਮਿਣੇ ਸੀ, ਦੇਖੋ ਫਰੰਟ ਹੈਗਾ ਸੀ ਤੇਰਾਂ ਇੰਚ ਤਿਆਰ, ਤਾਂ ਮੈਂ ਤੇਰਾਂ ਇੰਚ ਹੀ ਲਾਉਂਗੀ, ਯਾਨੀ ਕਿ ਸਾਢੇ ਛੇ ਇੰਚ। ਤਾਂ ਇਹਦੇ ਵਿੱਚ ਵੀ ਜਿਹੜਾ ਮੈਂ ਮੋਢੇ ਦੀ ਕਟਾਈ ਕਰੂੰਗੀ ਉਹ ਮੈਂ ਸਾਢੇ ਛੇ ਇੰਚ ਦੀ ਹੀ ਕਰੂੰਗੀ ਇਸ ਤਰ੍ਹਾਂ। ਦੇਖੋ ਮੈਂ ਬਿਲਕੁਲ ਇਸੇ ਤਰੀਕੇ ਦੇ ਨਾਲ ਇਹ ਨਿਸ਼ਾਨ ਜਿਹੜਾ ਤੁਹਾਨੂੰ ਦੱਸੂੰਗੀ, ਇਹ ਚੀਜ਼ ਨੂੰ ਹਮੇਸ਼ਾ ਤੁਸੀਂ ਧਿਆਨ ਦੇ ਨਾਲ ਫੋਲੋ ਕਰਨਾ। ਇਸ ਤਰ੍ਹਾਂ ਇਹ ਨਿਸ਼ਾਨ ਦੇਖੋ ਆਪਾਂ ਲਗਾ ਲਿਆ। ਉਸ ਤੋਂ ਬਾਅਦ ਦੇਖੋ ਇਹਦੀ ਪਲੇਟ ਹੈਗੀ ਸਾਢੇ ਪਲੋਈ ਜਿਹੜੀ ਸਾਢੇ ਬਾਰਾਂ ਇੰਚ ਤੇ ਤਿਆਰ, ਤਾਂ ਆਪਾਂ ਇਹ ਨਿਸ਼ਾਨ ਲਗਾਵਾਂਗੇ ਤੇਰਾਂ ਇੰਚ ਤੇ। ਲੰਬੀ ਪਲੇਟ ਇਹਦੇ ਵਿੱਚ ਵੀ ਪਾਵਾਂਗੇ ਆਪਾਂ ਸੱਤ ਇੰਚ। ਇਹ ਨਿਸ਼ਾਨਾਂ ਨੂੰ ਮੈਂ ਬਿਲਕੁਲ ਦੇਖੋ ਸਿੱਧਾ ਕਰ ਲੂੰਗੀ ਹੁਣ ਇਸ ਤਰ੍ਹਾਂ।
ਇਹ ਲਗਾਉਣ ਤੋਂ ਬਾਅਦ ਹੁਣ ਆਪਾਂ ਛਾਤੀ ਦਾ ਨਿਸ਼ਾਨ ਲਗਾਵਾਂਗੇ, ਯਾਨੀ ਕਿ ਛਾਤੀ ਹੈਗੀ ਪੱਚੀ ਇੰਚ, ਤਾਂ ਇੱਥੇ ਆਪਾਂ ਲਗਾਵਾਂਗੇ ਛੱਬੀ ਇੰਚ, ਯਾਨੀ ਕਿ ਤੇਰਾਂ ਇੰਚ ਤੇ ਨਿਸ਼ਾਨ ਇਸ ਤਰ੍ਹਾਂ, ਤੇਰਾਂ ਇੰਚ ਤੇ ਨਿਸ਼ਾਨ। ਇੱਥੋਂ ਮੈਂ ਇਹ ਨਿਸ਼ਾਨ ਦਾ ਗੈਪ ਦਊਂਗੀ, ਦੇਖੋ ਬਿਲਕੁਲ ਡੇਢ ਡੇਢ ਇੰਚ ਦੇ ਹਿਸਾਬ ਨਾਲ, ਉਸ ਤੋਂ ਨਾ ਵੱਧ ਨਾ ਘੱਟ ਡੇਢ ਇੰਚ ਦਾ ਹੀ ਨਿਸ਼ਾਨ ਲਗਾਉਂਗੀ ਇੱਥੇ ਮੈਂ। ਇਹਦੀ ਆਪਾਂ ਗਲਾਈ ਜਿਹੜੀ ਪਾਵਾਂਗੇ ਉਹ ਸਿਰਫ ਆਪਾਂ ਇੱਥੋਂ ਹੀ ਪਾਵਾਂਗੇ ਇਸ ਤਰ੍ਹਾਂ, ਇਸ ਤਰ੍ਹਾਂ ਬਿਲਕੁਲ ਦੇਖੋ ਗੋਲ ਇਸ ਤਰ੍ਹਾਂ। ਉਸ ਤੋਂ ਬਾਅਦ ਆ ਗਿਆ ਆਪਣੇ ਪਲੇਟਾਂ ਦੀ ਚੌੜਾਈ। ਤਾਂ ਇਹਦੇ ਵਿੱਚ ਜਿਹੜੀ ਮੈਂ ਚੌੜਾਈ ਪਾਉਂਗੀ ਉਹ ਮੈਂ ਪਾਉਂਗੀ ਅੱਠ ਇੰਚ ਤੇ। ਜਿਹੜੀ ਪਲੇਟਾਂ ਦੀ ਗੈਪ ਆਪਸ ਦੇ ਪਲੋਈਆਂ ਦੀ ਉਹ ਆ ਗਈ ਅੱਠ ਇੰਚ ਤੇ ਇਸ ਤਰ੍ਹਾਂ। ਇਹ ਨਿਸ਼ਾਨ ਦੇਣ ਤੋਂ ਬਾਅਦ ਹੁਣ ਆ ਗਿਆ ਆਪਣਾ ਰੇਪ ਪਲੇਟ। ਹੁਣ ਇੱਥੋਂ ਮੈਂ ਸੱਤ ਇੰਚ ਦਾ ਹਾਫ ਕਰੂੰਗੀ ਸਾਢੇ ਤਿੰਨ ਇੰਚ, ਤਾਂ ਇੱਥੋਂ ਮੈਂ ਨਿਸ਼ਾਨ ਨੂੰ ਉਸੇ ਤਰ੍ਹਾਂ ਹੀ ਫੇਰ ਬਿਲਕੁਲ ਰੇਪ ਨਿਸ਼ਾਨ ਲਗਾ ਲੂੰਗੀ ਇਸ ਤਰ੍ਹਾਂ। ਇਹ ਨਿਸ਼ਾਨ ਵੀ ਮੈਂ ਇਸੇ ਤਰ੍ਹਾਂ ਹੀ ਲਗਾਉਂਗੀ। ਇਹ ਲਗਾਉਣ ਤੋਂ ਬਾਅਦ ਹੁਣ ਮੈਂ ਜਿਹੜੀ ਰੇਪ ਵਾਲੀ ਕਟਾਈ ਪਾਉਣੀ ਹੈ, ਯਾਨੀ ਕਿ ਇਹਦੇ ਵਿੱਚ ਪਲੇਟ ਦਾ ਗੈਪ ਪਾਉਣਾਗਾ, ਕਿੰਨਾ ਪਾਉਣਾ, ਇਹ ਮੈਂ ਪਾਉਂਗੀ ਢਾਈ ਇੰਚ, ਕਿਉਂਕਿ ਬਹੁਤ ਜ਼ਿਆਦਾ ਹੈਵੀ ਨਾਪ ਹੈਗਾ, ਪੱਚੀ ਇੰਚ ਛਾਤੀ ਇਹਨਾਂ ਦੀ, ਤਾਂ ਇਹ ਹੈਗਾ ਦੇਖੋ ਢਾਈ ਇੰਚ ਤੇ। ਇਧਰਲਾ ਇਹ ਵਾਲਾ ਨਿਸ਼ਾਨ ਆ ਗਿਆ ਆਪਣਾ ਤਿੰਨ ਇੰਚ ਤੇ, ਤਿੰਨ ਇੰਚ ਤੇ। ਹੁਣ ਦੇਖੋ ਇਹਦੇ ਵਿੱਚ ਵੀ ਜਿਹੜੀ ਪਲੇਟ ਦੀ ਡੂੰਘਾਈ ਦਿੰਦੇ ਆ, ਇਹ ਜ਼ਿਆਦਾ ਹੈਵੀ ਨਾਪ ਆ, ਇਹਦੇ ਵਿੱਚ ਆਪਾਂ ਥੋੜਾ ਜਿਹਾ ਨਾਪ ਜਿਹੜਾ ਸਾਢੇ ਤਿੰਨ ਇੰਚ ਦਾ ਨਿਸ਼ਾਨ ਲਗਾ ਕੇ ਇਹਦੇ ਵਿੱਚ ਆਪਾਂ ਇਹ ਜਿਹੜੀ ਡੂੰਘਾਈ ਪਾਉਣੀ ਆ ਉਹ ਪਾਉਣੀ ਆਪਾਂ ਅੱਧੇ ਅੱਧੇ ਇੰਚ ਦੀ ਡੂੰਘਾਈ। ਜਿੰਨਾ ਤੁਸੀਂ ਭਾਰੀ ਨਾਪ ਦੇ ਡੂੰਘਾ ਪਲੇਟ ਭਰੋਗੇ ਤਾਂ ਉਹਦੇ ਨਾਲ ਤੁਹਾਡੇ ਸੂਟ ਦੀ ਜਿਹੜੀ ਫਿਟਿੰਗ ਹੈ ਬਹੁਤ ਹੀ ਜ਼ਿਆਦਾ ਵਧੀਆ ਆਊਗੀ। ਇਹ ਨਿਸ਼ਾਨਾਂ ਨੂੰ ਮੈਂ ਬਿਲਕੁਲ ਐਸੇ ਤਰ੍ਹਾਂ ਹੀ ਦੇਖੋ ਬਿਲਕੁਲ ਰੇਪ ਕਰੂੰਗੀ ਇਸ ਤਰ੍ਹਾਂ। ਇਸ ਤਰ੍ਹਾਂ। ਇਸੇ ਤਰ੍ਹਾਂ ਹੀ ਦੇਖੋ ਇਧਰੋਂ ਇਹ ਵਾਲਾ ਪਲੇਟ ਆਪਾਂ ਰੇਪ ਪਾਵਾਂਗੇ ਬਿਲਕੁਲ। ਇਹ ਵੀ ਥੋੜਾ ਜਿਹਾ ਆਪਣਾ ਪਲੇਟ ਹੈ ਜਿਹੜਾ ਸਾਈਡ ਵਾਲਾ ਡੂੰਘਾ ਚੱਕਿਆ ਜਾਊਗਾ ਇਸੇ ਤਰ੍ਹਾਂ ਹੀ, ਇਸ ਤਰ੍ਹਾਂ। ਇਹ ਪਲੇਟ ਨੂੰ ਵੀ ਆਪਾਂ ਦੇਖੋ ਇਸੇ ਤਰ੍ਹਾਂ ਹੀ ਕੰਪਲੀਟ ਕਰਾਂਗੇ।
ਕਿਸੇ ਵੀ ਸੂਟ ਦੇ ਵਿੱਚ ਤੁਸੀਂ ਪਲੇਟ ਪਾਉਣਾਗਾ ਤਾਂ ਆਪਣਾ ਜਿਹੜਾ ਇਹ ਵਾਲਾ ਡੱਬਾ ਬਣ ਜਾਂਦਾ, ਤਾਂ ਹਮੇਸ਼ਾ ਆਪਣੇ ਇਸੇ ਡੱਬੇ ਦੇ ਵਿੱਚੋਂ ਹੀ ਪਲੇਟ ਚੱਕਿਆ ਜਾਂਦਾਗਾ, ਨਾ ਕਿ ਆਪਾਂ ਇੱਧਰ ਕਰੀਏ ਨਾ ਆਪਾਂ ਉੱਪਰ ਕਰੀਏ। ਦੇਖੋ ਇਹਨੂੰ ਪਲੇਟ ਨੂੰ ਜੇਕਰ ਆਪਾਂ ਇੱਥੋਂ ਹਿਲਾਵਾਂਗੇ ਤਾਂ ਆਪਣੇ ਪਲੇਟ ਦੀ ਜਿਹੜੀ ਆਪਣੇ ਕੱਪ ਦੀ ਇਹ ਚੀਜ਼ ਦੀ ਆਪਣੇ ਸੈਂਟਰ ਬਣਨਾਗਾ, ਇਹ ਬਿਲਕੁਲ ਨਹੀਂ ਬਣਨਾ, ਇਹ ਜਾਂ ਕਦੇ ਵੀ ਸੈੱਟ ਨਹੀਂ ਆਉਣਾ। ਹੁਣ ਆ ਗਿਆ ਆਪਣਾ ਦੇਖੋ ਫਰੰਟ ਗਲਾ, ਯਾਨੀ ਕਿ ਇਹਨਾਂ ਦਾ ਫਰੰਟ ਗਲਾ ਹੈਗਾ ਸੱਤ ਇੰਚ। ਸੱਤ ਇੰਚ ਦੇਖੋ ਕਿੱਦਾਂ ਮਿਣਿਆ ਜਾਊਗਾ, ਇਹ ਐਸ ਲੋਟ ਮਿਣਿਆ ਜਾਊਗਾ, ਐਸ ਲੋਟ, ਠੀਕ ਹੈ ਜੀ। ਇਹਨੂੰ ਆਪਾਂ ਜਦੋਂ ਵੀ ਗਲੇ ਨੂੰ ਮਿਣਨਾ ਆਪਾਂ ਰੇਵ ਮਿਣਨਾ, ਬਿਲਕੁਲ ਰੇਵ। ਹੁਣ ਇਹਦੀ ਆਪਾਂ ਬਰੋਡ ਕਰਨੀ ਹੈਗੀ ਛੇ ਇੰਚ, ਨੀਚੇ ਵੀ ਆਪਾਂ ਛੇ ਇੰਚ ਕਰਾਂਗੇ, ਲੰਬਾ ਗਲਾ ਕਰਾਂਗੇ ਆਪਾਂ ਸੱਤ ਇੰਚ। ਇਹ ਨਿਸ਼ਾਨ ਨੂੰ ਸਿੱਧਾ ਕਰ ਲਿਆ ਆਪਾਂ, ਇਹ ਨਿਸ਼ਾਨ ਨੂੰ ਵੀ ਸਿੱਧਾ ਕਰ ਲਿਆ। ਇੱਥੋਂ ਇੱਥੇ ਆਪਣਾ ਆ ਗਿਆ ਗਲਾ। ਇਹ ਗਲੇ ਦਾ ਦੇਖੋ ਸੈਂਟਰ ਥੋੜਾ ਜਿਹਾ ਆਪਣਾ ਮੋਢੇ ਵਾਲੀ ਕਾਟ ਤੋਂ ਨੀਚੇ ਆ ਗਿਆ, ਅੱਧਾ ਇੰਚ ਨੀਚੇ ਆ ਗਿਆ। ਹੁਣ ਆ ਗਿਆ ਆਪਣਾ ਦੇਖੋ ਸਾਈਡ ਸਿਲਾਈ ਦਾ ਨਿਸ਼ਾਨ। ਹੁਣ ਲਾਉਣਾ ਆਪਾਂ ਦੇਖੋ ਕਮਰ ਦਾ ਨਿਸ਼ਾਨ। ਕਮਰ ਲੱਗੂਗੀ ਆਪਣੀ ਇਸ ਪਲੇਟ ਦੇ ਹਾਫ ਤੋਂ। ਹਮੇਸ਼ਾ ਜਦੋਂ ਵੀ ਆਪਾਂ ਕਮਰ ਦਾ ਨਿਸ਼ਾਨ ਲਗਾਉਣਾਗਾ, ਆਪਣਾ ਜਿਹੜਾ ਲੰਬਾ ਪਲੇਟ ਹੈਗਾ ਉਹਦੇ ਹਾਫ ਤੋਂ ਹੀ ਕਮਰ ਦਾ ਨਿਸ਼ਾਨ ਲੱਗੂਗਾ। ਦੇਖੋ ਜਿੱਥੋਂ ਆਪਣਾ ਪਲੇਟ ਚੱਕਿਆ ਜਾਊਗਾ। ਹੁਣ ਇਹ ਪਲੇਟ ਦਾ ਨਿਸ਼ਾਨ ਦੇਖੋ ਇੱਥੇ ਲਾਵਾਂਗੇ ਆਪਾਂ, ਯਾਨੀ ਕਿ ਇਹਨਾਂ ਦੀ ਹਿੱਪ ਛਾਤੀ ਹੈਗੀ ਪੱਚੀ ਇੰਚ ਤੇ ਇਹ ਦੋ ਇੰਚ ਘਟਾ ਕੇ ਆ ਗਿਆ ਆਪਣਾ ਤੇਈ ਇੰਚ, ਤਾਂ ਆਪਾਂ ਚੌਵੀ ਸਾਢੇ ਚੌਵੀ ਪੱਚੀ ਇੰਚ ਤੇ ਲਗਾਵਾਂਗੇ ਇਹ ਵੀ ਆਪਾਂ ਨਿਸ਼ਾਨ। ਇਹ ਨਿਸ਼ਾਨ ਵੀ ਬਿਲਕੁਲ ਸਿੱਧੇ ਹੋ ਗਏ ਆਪਣੇ। ਦੇਖੋ ਇਹ ਚਾਰਟ ਆਪਣੇ ਕੋਲੇ ਹੈਗਾਗਾ, ਲੰਬਾਈ ਦੇ ਵਿੱਚ ਘੱਟ, ਤਾਂ ਆਪਣਾ ਸਾਈਡ ਸਿਲਾਈ ਦਾ ਨਿਸ਼ਾਨ ਇਹਦੇ ਉੱਪਰ ਇੱਕ ਵਾਰ ਆਪਾਂ ਇਸੇ ਤਰ੍ਹਾਂ ਹੀ ਛੱਡਾਂਗੇ। ਦੇਖੋ ਇਸ ਤਰ੍ਹਾਂ ਇਹ ਗਲੇ ਨੂੰ ਆਪਾਂ ਦੇਖੋ ਇਸ ਤਰ੍ਹਾਂ ਬਰੋਡ ਦੇ ਕੇ ਇਹਨੂੰ ਗਲੇ ਨੂੰ ਆਪਾਂ ਇਸ ਤਰ੍ਹਾਂ ਆਪਾਂ ਨੂੰ ਗਲੇ ਦੀ ਜਿਹੜੀ ਕਟਾਈ ਪਾਵਾਂਗੇ ਇਹਦੇ ਵਿੱਚ। ਇਹ ਸੀਗੇ ਦੇਖੋ ਆਪਣੇ ਇਹ ਵਾਲੇ ਨਿਸ਼ਾਨ। ਹੁਣ ਆ ਗਿਆ ਆਪਣਾ ਬੈਕ ਵਾਲਾ ਨਿਸ਼ਾਨ। ਇਹ ਬੈਕ ਵਾਲਾ ਵੀ ਬਿਲਕੁਲ ਆ ਦੇਖੋ ਆਪਾਂ ਇਸ ਤਰ੍ਹਾਂ ਨੂੰ ਇਸ ਤਰ੍ਹਾਂ ਨਿਸ਼ਾਨ ਦੇਵਾਂਗੇ। ਜੇਕਰ ਤੁਹਾਨੂੰ ਮੈਂ ਇਹਦੀ ਗੈਪ ਦੱਸਾਂ ਤਾਂ ਇਹਦੀ ਗੈਪ ਹੈਗੀ ਕਿ ਬਹੁਤ ਜ਼ਿਆਦਾ। ਹੁਣ ਜਿਹੜੀ ਆਪਾਂ ਇਹਦੇ ਵਿੱਚ ਗਲਾਈ ਦੇਣੀ ਹੈ, ਉਹ ਗਲਾਈ ਦੇਣੀ ਹੈ ਆਪਾਂ ਬੈਕ ਗਲੇ ਦੇ ਹਿਸਾਬ ਨਾਲ ਛੇ ਇੰਚ, ਸੱਤ ਇੰਚ, ਅੱਠ ਇੰਚ, ਨੌਂ ਇੰਚ। ਦੇਖੋ ਇਹ ਗਲਾ ਨਾਪ ਹੈਗਾ ਭਾਰੀ, ਗਲਾ ਵੀ ਕਈ ਵਾਰ ਦੇਖੋ ਭਾਰੀ ਨਾਪ ਡੀਪ ਗਲਾ ਪੈਂਦੇ, ਤਾਂ ਉਹਦੇ ਹਿਸਾਬ ਦੇ ਨਾਲ ਇਹਦੇ ਵਿੱਚ ਜਿਹੜੀ ਢਾਲ ਦਿੱਤੀ ਹੈ, ਯਾਨੀ ਕਿ ਇਹਦਾ ਗਲਾ ਹੈਗਾ ਅੱਠ ਇੰਚ, ਤਾਂ ਇਹਦੇ ਵਿੱਚ ਆਪਾਂ ਦੇਖੋ ਇਹਦੀ ਢਾਲ ਪਾਵਾਂਗੇ ਇਸ ਤਰ੍ਹਾਂ।
ਇਹ ਹੋ ਗਈ ਦੇਖੋ ਆਪਣੀ ਬੈਕ ਵਾਲੀ ਕਾਟ। ਮੈਨੂੰ ਉਮੀਦ ਹੈ ਵੀ ਅੱਜ ਵਾਲੀ ਵੀਡੀਓ ਤੁਹਾਨੂੰ ਬਹੁਤ ਹੀ ਜ਼ਿਆਦਾ ਪਸੰਦ ਆਈ ਹੋਊਗੀ, ਵੀਡੀਓ ਵਧੀਆ ਲੱਗੀ ਹੋਊਗੀ। ਵੀਡੀਓ ਵਧੀਆ ਲੱਗੀ ਤਾਂ ਕਮੈਂਟ ਕਰਕੇ ਜਰੂਰ ਦੱਸਿਓ ਵੀ ਸਾਡੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਅਗਲੀ ਵੀਡੀਓ ਤੇ। ਸਤਿ ਸ੍ਰੀ ਅਕਾਲ ਜੀ।